ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਆ ਹੈਗਾ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਤਿੰਨ ਜਾਨਵਰ ਵਿਖਾਉਣੇ ਆ ਤੇ ਬਾਈ ਕਹਿੰਦਾ ਗਾਰੰਟੀ ਆ ਮੇਰੀ ਤਿੰਨਾਂ ਵਹਿੜਾਂ ਦੀ, ਦੁੱਧ ਤਿੰਨਾਂ ਦਾ ਮੱਝਾਂ ਵਰਗਾ ਦੁੱਧ ਆ, ਭਾਵੇਂ ਅਗਲਾ ਫੈਟ ਕਢਾ ਕੇ ਵੇਖ ਲੇ, ਦੁੱਧ ਜਿੰਨਾ ਦੱਸਿਆ ਕੰਡੇ ਤੇ ਜੋਖ ਕੇ ਲੈ ਜੇ। ਤੇ ਮੁੱਲ ਵੀ ਬਾਈ ਕਹਿੰਦਾ ਨਿੱਕੇ ਨਿੱਕੇ ਹੀ ਕਰਨੇ ਆ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦੀ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
Phone number?
Phone number 79861 02238। ਤਰੀਕ ਅੱਜ ਹੈਗੀ 4, ਮਹੀਨਾ ਤੀਜਾ, ਦਿਨ ਮੰਗਲਵਾਰ।
ਦਿਨ ਮੰਗਲਵਾਰ।
ਹਾਂਜੀ ਬਾਈ।
ਪੱਕੀ ਗੱਲ ਹੈ, ਮੰਗਲਵਾਰ ਹੀ ਆ?
ਹਾਂਜੀ, ਮੰਗਲਵਾਰ ਹੀ ਆ ਬਾਈ।
ਇਹ ਤੋਂ ਸ਼ੁਰੂ ਕਰ ਲਾ।
ਇਹ ਬਾਈ ਜੀ ਪਹਿਲਾ ਸੂਆ ਵੱਛੀ ਸੂਈ ਵੀ ਆ, ਮੂੰਹ ਤੋਂ ਚਾਰ ਦੰਦ ਆ, ਮਗਰ ਇਹਦੇ ਵੱਛੀ ਬਹੁਤ ਚੰਗੀ ਆ।
ਦੁੱਧ ਜਿਹੜਾ ਚੋ ਲੈਣਾ।
ਤੂੰ ਦੱਸ ਬਾਈ, ਤੇਰੇ ਹਿਸਾਬ ਨਾਲ ਕਿੰਨਾ ਦੁੱਧ ਹੋਊਗਾ ਵਹਿੜ ਹੇਠਾਂ?
ਮੇਰੇ ਹਿਸਾਬ ਨਾਲ
ਵਹਿੜ ਮੰਨ ਲਾ ਵਹਿੜ ਨਿੱਕੀ ਜ਼ਰੂਰ ਆ, ਤੇ ਦੁੱਧ ਕਿੰਨਾ ਹੋਊਗਾ?
ਉਹ 9-10 ਕਿਲੋ।
ਬਸ 15 ਕਿਲੋ ਆਪਾਂ ਕੰਡੇ ਤੇ ਜੋਖ ਕੇ ਦੇ ਦਿਆਂਗੇ।
15 ਕਿਲੋ।
15 ਵਹਿੜ ਵੇਖ ਕੇ ਮੈਨੂੰ ਬਾਈ ਜੋਖ ਕੇ ਦੇਵਾਂਗੇ ਆਪਾਂ, ਪਹਿਲਾਂ ਹੈਗਾ ਜੋਖ ਕੇ ਦੇ ਦਿਆਂਗੇ।
ਗੱਲਾਂ ਵਾਲਾ ਕਿ ਜੋਖਣ ਵਾਲਾ?
ਕਾਰਨ ਕੀ ਅਗਲਾ ਵਹਿੜ ਨਾ ਵੇਖੇ, ਹਜੇ ਮੂੰਹ ਚਾਰ ਦੰਦ ਆ, ਕੁਦਰਤੀ ਵੱਛੀ ਨੂੰ ਦੁੱਧ ਲੱਗਿਆ ਹੋਇਆ ਬਾਈ।
ਠੀਕ ਹੈ, ਕਿਹੜੇ ਪਾਸੇ ਲੱਗਿਆ?
ਕੁਦਰਤੀ ਮੰਨ ਲਾ ਜਿਵੇਂ ਕਹਿੰਦੇ ਬੰਦਾ ਯਾਰ ਹੈ ਪਤਲਾ ਆ, ਕੰਮ ਬਾਹਲਾ ਕਰਦਾ।
ਅੱਛਾ ਉਵੇਂ, ਠੀਕ ਆ। ਮੈਂ ਤਾਂ ਕਦੇ ਊਂ ਦੁੱਧ ਕਿਸੇ ਪਾਸੇ ਲੱਗਿਆ ਇਹਦੇ।
ਹਾਂ ਹਾਂ, ਨਹੀਂ ਨਹੀਂ, ਕੁਦਰਤੀ ਵੱਛੀ ਦੁੱਧ ਵਾਲੀ ਆ ਬਾਈ ਇਹ।
ਠੀਕ ਹੈ, ਮੁੱਲ ਜਾਇਜ਼ ਜਿਹਾ ਦੱਸ।
ਹਾਂਜੀ, 45,000 ਦੀ ਆਪਾਂ ਦੇ ਦਿਆਂਗੇ ਇਹ।
ਮਾਨਤਾਨ
ਅਸੀਂ 44 ਦੀ ਦੇ ਦਿਆਂਗੇ।
ਕੱਢ ਬਾਹਰ ਨੂੰ।
ਮਗਰ ਵੱਛੀ ਬਹੁਤ ਚੰਗੀ ਆ।
ਦੋਸਤੋ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਮਗਰ ਬੱਚਾ, ਬਹੁਤ ਸੋਹਣੀ ਜਰਸੀ ਬਰੀਡ ਦੀ ਵੱਛੀ ਆ। ਦੁੱਧ ਜਿਹੜਾ ਚੋ ਲੈਣਾ, ਮੈਨੂੰ ਤਾਂ ਸੀਗਾ ਇੰਨਾ ਕਿੱਥੇ ਆਉਣਾ, ਤਾਂ ਹੀ ਮੈਨੂੰ ਪਹਿਲਾਂ ਆਪਣੇ ਨੇ ਪੁੱਛਿਆ ਵੱਧ ਕਰਕੇ, ਤਾਂ ਹੀ ਪੁੱਛਿਆ ਕਿ ਤੇਰੇ ਹਿਸਾਬ ਨਾਲ ਬਾਈ ਦੁੱਧ ਕਿੰਨਾ ਆਊ। ਮੈਂ ਕਿਹਾ 9-10 ਕਿਲੋ ਹੋਊ। ਬਾਈ ਕਹਿੰਦਾ 15 ਕਿਲੋ ਦੁੱਧ ਕੰਡੇ ਤੇ ਜੋਖ ਕੇ ਦੇਊਂਗਾ। ਵੀਡੀਓ ਤੇ ਪਹਿਲਾਂ ਹੀ ਬਾਈ ਨੇ ਗਾਰੰਟੀ ਦੇ ਦਿੱਤੀ ਸੀ, ਮੈਂ ਵੀ ਤੁਹਾਨੂੰ ਦੱਸਿਆ, ਉਹ ਮੈਨੂੰ ਆਪਣੇ ਨੇ ਕਿਹਾ, ਮੈਂ ਗਾਂਹ ਕਹਿਤਾ ਕਿ ਦੁੱਧ ਮੱਝਾਂ ਵਰਗਾ ਹੋਊਗਾ, ਫੈਟ ਕਢਾ ਕੇ ਲੈ ਜੇ, ਜਿੰਨਾ ਦੁੱਧ ਦੱਸਿਆ ਨੈਟ ਤਿਆਰ ਹੋਊ, 15 ਕਿਲੋ ਦੁੱਧ ਤਿਆਰ ਹੈ। 40 ਤੇ 4, 44,000 ਦੀ ਦੇ ਦੇਣੀ ਆ।
ਚਵਾਈ ਚੂ ਇੰਨੀ ਪੋਲੀ ਆ ਬਾਈ, ਬਹੁਤ ਜ਼ਿਆਦੇ ਆ।
ਠੀਕ ਹੈ, ਮਗਰ ਇਹਦੇ ਵੱਛੀ ਆ।
ਹਾਂਜੀ,
ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰ ਲਿਓ, ਅੰਦਾਜ਼ਾ ਜਾਂ 11 ਕੁ ਵੱਜ ਗਏ ਹੋਣਗੇ, ਬਾਕੀ ਤੁਹਾਨੂੰ ਮੈਂ ਫੋਨ ਤੇ ਸਹੀ ਰਾਈਟ ਟਾਈਮ ਦੱਸ ਦੇਣਾ। 11:04 ਹੋ ਗਏ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਆ, ਦੁੱਧ ਬਾਈ ਬਹੁਤ ਦੱਸਦਾ 15 ਕਿਲੋ ਹੈ, ਉਹ ਹਿਸਾਬ ਨਾਲ ਫਿਰ 40 ਤੇ 4, 44,000 ਜਾਇਜ਼ ਹੀ ਮੁੱਲ ਹੈ। 43-44 ਹਜ਼ਾਰ ਦੀ 15 ਕਿਲੋ ਦੁੱਧ ਹੋਵੇ ਕੰਡੇ ਵਾਲਾ, ਉਹ ਵੀ ਹੋਵੇ ਦੁੱਧ ਮੱਝ ਵਰਗਾ, ਲੇਟ ਵਰਗਾ ਦੁੱਧ, ਤੇ ਮਗਰ ਜਰਸੀ ਵੱਛੀ ਹੋਵੇ, ਕਿਹਨੇ ਦੇਣੀ ਆ? ਜੇ ਮਿਲਦੀ ਹੋਈ 2-4 ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਲੈ ਲਿਓ। ਜੇ ਨਾ ਮਿਲੀ ਫਿਰ ਆਪਣੇ ਕੋਲੇ ਤਾਂ ਖੜੀ ਆ। 15 ਕਿਲੋ ਦੁੱਧ ਕੰਡੇ ਵਾਲਾ, ਵੈੜ ਨਾ ਵੇਖੇ ਬਾਈ ਕਹਿੰਦਾ ਅਗਲਾ, ਦੁੱਧ ਜੋਖੇ 15 ਕਿਲੋ ਹੈ,
ਹਾਂ, ਵੈੜ ਨਰਮ ਆ, ਇੱਥੇ ਆ ਕੇ ਬਈ ਕੋਈ 1000 ਰੁਪਇਆ ਸਾਈ ਪਾ ਦੇ ਅਗਲਾ ਤਾਂ ਬਈ ਵੱਡੀ ਆ, ਪਰ ਵੈੜ ਨਰਮ ਆ ਬਈ, ਨਿੱਕੀ ਆ।
ਕੋਈ ਬਾਹਲੀ ਵੱਡੀ ਹੋਊਗੀ। ਹਾਂ, ਦੁੱਧ ਅਗਲੇ ਨੇ ਦੁੱਧ ਚੋਣਾ।
ਦੁੱਧ ਦੇ ਹਿਸਾਬ ਨਾਲ ਅਗਲੇ ਨੂੰ ਕੋਈ ਮਹਿੰਗੀ ਨਹੀਂ ਇੰਨੇ ਦੀ, ਦੁੱਧ ਜੋਖ ਕੇ ਦੇ ਦਿਆਂਗੇ ਆਪਾਂ।
ਵੈੜ ਨਰਮ ਚੱਲ ਜੂ, ਦੁੱਧ ਨਾ ਨਰਮ ਨਿਕਲ ਜੇ ਮੌਕੇ ਤੇ।
ਮੈਂ ਨਾ ਬਈ ਯਾਰ ਆਪਣੇ ਘਰ ਦੀ ਗਾਰੰਟੀ ਆ, ਗਾਂਹ ਨਹੀਂ ਆਪਾਂ ਕੁਛ ਆਂਦੇ ਗਏ।
ਨਹੀਂ, ਗਾਂ ਦੀ ਤਾਂ ਤੂੰ ਗਾਰੰਟੀ ਦੇਣੀ ਵੀ ਕਾਹਦੀ ਆ, ਆਪਦੇ ਘਰੇ ਹੀ ਦੋ ਟਾਈਮ ਚਵਾ ਦੀ।
ਹਾਂ, ਆਪਣੇ ਮੈਂ ਨਾ ਦੋ ਚੋ ਲੈਣਾ, ਤਿੰਨ ਚੋ ਲੈਣਾ।
ਅੱਛਾ, ਤਿੰਨ ਵੀ ਚੋ ਲੈਣ ਭਾਵਾਂ।
ਮੈਂ ਨਾ ਬਈ ਹੈਗਾ ਦੁੱਧ ਯਾਰ।
ਅੱਛਾ ਠੀਕ ਹੈ। ਦੁੱਧ ਬਈ ਹੈਗਾ 15 ਕਿਲੋ ਕੰਡੇ ਵਾਲਾ, ਦੋ ਟਾਈਮ ਛੱਡੋ ਬਾਈ ਕਹਿੰਦਾ ਤਿੰਨ ਟਾਈਮ ਚੋ ਕੇ ਲੈ ਜਾਓ। 40 ਤੇ 4 44,000 ਦੀ ਦੇ ਦੇਣੀ। ਆ ਜਾ 2 ਨੰਬਰ ਤੇ, ਇਹਦੇ ਬਾਰੇ ਦੱਸ।
ਇਹਨੂੰ ਬਈ 20-22 ਦਿਨ ਹੋ ਗਏ ਸੂਈ ਨੂੰ।
ਇੱਕ ਹੋਰ ਗੱਲ ਹੈ, 15 ਕਿਲੋ ਦੁੱਧ ਕੰਡੇ ਵਾਲਾ ਹੋਵੇ, ਦੁੱਧ ਜੋਖ ਕੇ ਦੋ ਟਾਈਮ ਤਿੰਨ ਟਾਈਮ ਮੱਝ ਲੈਣੀ ਹੋਵੇ, 1.25 ਲੱਖ 1.5 ਲੱਖ ਦੀ ਆਊ। 15 ਕਿਲੋ ਦੁੱਧ ਵਾਲੀ ਲੱਖ ਲੁੱਖ ਦੀ ਕੋਈ ਨਹੀਂ ਦਿੰਦਾ ਮੱਝ, ਘੱਟੋ ਘੱਟ 1.25 ਲੱਖ 1.5 ਲੱਖ ਦੀ ਆਊ। ਤੇ ਮੱਝ ਵਰਗਾ ਬਾਈ ਕਹਿੰਦਾ ਦੁੱਧ ਆ 15 ਕਿਲੋ ਕੰਡੇ ਤੇ ਜੋਖ ਲਓ, 40 ਤੇ 4 44 ਦੀ ਦੇ ਦੇਣੀ। 2 ਨੰਬਰ ਤੇ ਆਵਣੇ।
ਇਹ ਬਾਈ ਜੀ ਦੂਜਾ ਸੂਆ ਸੂਈ ਵੀ ਆ, ਇਹਨੂੰ ਵੀ 20 ਦਿਨ ਹੋ ਗਏ ਸੂਈ ਨੂੰ। ਮਗਰ ਇਹਦੇ ਵੱਛਾ। ਹੁਣ ਦੁੱਧ ਇਹਦੇ ਹੇਠਾਂ ਬਾਈ 8 8.5 ਕਿਲੋ ਆ, 8 ਤੋਂ 9 ਦੇ ਵਿੱਚ ਵਿੱਚ ਆ, ਘੱਟੋ ਘੱਟ 8 ਕਿਲੋ ਆ।
ਦੁੱਧ ਨਿੱਕਾ ਜਿਹਾ ਮੁੱਲ
33 ਦੀ ਦੇ ਦਿਆਂਗੇ।
ਕੱਢ ਬਾਹਰ ਨੂੰ।
ਫੈਨ ਇਹਦੀ ਆਉਂਦੀ ਬਾਈ 6 6.5।
ਠੀਕ ਆ।
ਤੇ ਹੁਣ ਆਪਾਂ ਇਹਦਾ ਨਹੀਂ ਕਹਦਾ 15, ਇਹਨੇ ਗਾਂ ਵੱਡੀ ਆ ਇਹ।
ਇਹ ਤਾਂ ਗੱਲ ਐਂ ਤਾਂ ਬੰਦਾ ਤੂੰ ਸਿਆਣਾ, ਐਵੇਂ ਲੋਕੀ ਕਹੀ ਜਾਂਦੇ ਬੰਦਾ ਤੂੰ ਸਿਆਣਾ। ਦੋਸਤੋ ਜਿਹੜਾ ਬੰਦਾ ਨਰਮ ਆ ਤਾਂ ਚਲੋ ਹਾਸੇ ਨਾਲ ਕਹਿਦਾ ਕਿ ਲੋਕੀ ਕਹੀ ਜਾਂਦੇ ਆ, ਉਹ ਤਾਂ ਮੈਂ ਹੀ ਛੇੜਦਾ, ਲੋਕਾਂ ਨੇ ਤਾਂ ਕੀ ਕਹਿਣਾ ਵਿਚਾਰੇ ਨੂੰ। ਵਧੀਆ ਨਰਮ ਬੰਦਾ, ਜ਼ਿਮੀਂਦਾਰ ਆ, ਨਾਲ ਵਾਹੀ ਕਰਦਾ, ਨਾ ਜਵਾਕ ਪਾਲਦਾ ਆਪਦੇ, ਪਹੂ ਲਿਆਉਂਦਾ, ਦੋ ਟਾਈਮ ਚੋ ਕੇ ਲਿਆਉਂਦਾ, ਸੂਇਆ ਸਵਾਇਆ ਪਸ਼ੂ ਲਿਆਉਂਦਾ ਜ਼ਿਆਦਾਤਰ, ਤੇ ਆਪਦਾ ਲਿਆ ਕੇ ਦੋ ਪੈਸੇ ਨਫਾ ਲੈ ਕੇ ਵਿੱਚੋਂ ਅੱਗੇ ਗਾਂਹ ਸੇਲ ਕਰ ਦਿੰਦਾ। ਪਰ ਦੁੱਧ ਦੀ ਇਹਦੀ ਗਾਰੰਟੀ ਆਊ, ਵੇਖਣ ਨੂੰ ਮਾਤੜ ਜਿਹਾ ਲੱਗਦਾ, ਪਰ ਐ ਨਹੀਂ ਹੋਊਗਾ ਕਿ ਗੱਪ ਮਾਰਦਾ ਆਊ। ਬਾਈ ਕਹਿੰਦਾ ਵੈੜ 2 ਨੰਬਰ ਵੱਡੀ 1 ਨੰਬਰ ਨਾਲੋਂ। ਉਹਨੂੰ ਚੁੱਪ ਕਰਾ ਯਾਰ, ਪਾ ਉਹਦੇ ਮੂੰਹ ਚੁੰਗਣੀ। ਕਹਿਣ ਨੂੰ ਤਾਂ ਬਾਈ ਕਹਿੰਦਾ ਇਹਦੇ ਥੱਲੇ ਨੇ 15 ਕਿਲੋ ਕਹਿਤਾ ਮੈਂ, ਲੇਵਾ ਨਾਲ ਇਹ ਵੀ ਪੂਰਾ ਸੋਹਣਾ ਵਿਖਾਈ ਜਾਂਦੀ ਹੈ ਇਸ ਟਾਈਮ, ਪਰ ਦੁੱਧ ਇਹਦੇ ਥੱਲੇ ਹੈਗਾ 8.5 9 ਕਿਲੋ, 8 ਕਿਲੋ ਦੀ ਗਾਰੰਟੀ ਹੋਊ, ਨਿਕਲੂ 8.5 9। ਦੇ ਦੇਣੀ ਆ 33 ਦੀ, 5-400 ਮਾਨਤਾਨ ਕਰ ਦੂ, 32.5 ਦੀ ਲੈ ਜਾਓ।
33 ਦੀ ਬਾਈ। ਮਗਰ ਇਹਦੇ ਬੱਚਾ ਬਾਈ।
ਮਗਰ ਇਹਦੇ ਵੱਛਾ ਭੱਬੂ ਵਛੜਾ, ਦੁੱਧ ਹੋਰ ਵਾਧੂਗੀ ਜੇ ਸੇਵਾ ਕਰੋਗੇ, ਤੇ ਦੁੱਧ ਇੱਕ ਨੰਬਰ ਵੀ ਵਾਧੂਗੀ ਜੇ ਹੋਰ ਸੇਵਾ ਕਰ ਲਓਗੇ।
ਵਧੂਗੀ ਬਈ। ਆ ਇਹਨੂੰ ਕੱਲੀ ਨੂੰ ਹਰੇ ਪਾਏ ਆ, ਦੂਜੀਆਂ ਮੂਹਰੇ ਚਾਰ ਆ।
ਹਾਂ ਠੀਕ ਹੈ।
ਇਹਨੇ ਪਰਸੋਂ ਪੱਠੇ ਨਹੀਂ ਖਾਦੇ, ਇਹਨੂੰ ਕੱਲ ਹਰੇ ਪਾਏ, ਅੱਜ ਪਾਏ।
ਚਾਰ ਕਾਹਦਾ, ਅੰਬ ਦਾ ਕਿ ਮਿਰਚ ਦਾ?
ਬਸ ਸਾਰਾ ਮਿਕਸ ਹੀ ਹੈ ਬਈ।
ਅੱਛਾ ਦੂਜਾ ਮੱਕੀ ਵਾਲਾ, ਫੇਰ ਠੀਕ ਆ, ਮੈਂ ਕਦੇ ਦੂਜਾ ਹੀ।
ਹਾਂ ਹਾਂ, ਕਿਉਂ ਹਰਿਆਂ ਤੋਂ ਆਈ ਆ। ਹਾਂ, ਦੁੱਧ ਤਾਂ 17 ਕਿਲੋ ਦੇਊਗੀ ਵੱਛੀ।
ਹਾਂ ਹਰੇ ਤਾਂ ਹੀ ਪਾਏ ਆ। 17 ਕਿਲੋ।
ਮੈਂ ਨਾ ਬਈ ਜਦੋਂ ਅਗਲੇ ਨੇ ਮੈਨੂੰ ਦੱਸਿਆ ਇੰਨਾ ਦੁੱਧ ਆ, ਮੈਂ ਕਿਹਾ ਝੂਠ ਆ।
ਹੂੰ ਹਾਂ
ਤੇ ਜਿੰਨੇ ਪੈਸੇ ਮੰਗੇ ਆਪਾਂ ਉਹਨੂੰ ਪੈਸੇ ਵੀ ਦੇ ਦੇ ਉਹਨੇ, ਸਿਰਫ 1000 ਰੁਪਇਆ ਘਟਾਇਆ।
ਹੂੰ
ਮੈਂ ਇਸ ਲਈ ਮੈਂ ਸ਼ੱਕ ਹੀ ਕਰਨੇ ਵੀ ਝੂਠ ਆ ਇਹਨਾਂ ਦਾ।
ਹੂੰ
ਪਰ ਜਦੋਂ ਬਈ ਮੈਂ ਦੋ ਟਾਈਮ ਗਾਂ ਚੋਈ, ਮੈਂ ਵੀ ਬਾਕੀ ਠੀਕ ਆ, ਤਸੱਲੀ ਸੋਦਾ ਦਾ ਬਈ, ਧਾਰਾਂ ਮਾਰ ਗਾਂ ਲੈ ਜਾ, ਪੈਸੇ ਵੀ ਭਾਵਾਂ ਤਾਂ ਤਿੰਨਾਂ ਦਿਨਾਂ ਹੁੰਦੇ ਜੀ ਘਰੇ ਚੋ ਕੇ।
ਤਸੱਲੀ ਹੋ ਗਈ ਤੈਨੂੰ? ਅੱਛਾ ਠੀਕ ਹੈ।
ਮੈਂ ਕਿਹਾ ਨਹੀਂ ਬਾਈ ਯਾਰ।
ਮੇਰੇ ਵਾਸਤੇ ਤਸੱਲੀ, ਜੇ ਮੈਂ ਲੈ ਜਾ ਤੇ ਪੈਸੇ ਬਾਅਦ ਚ ਦੇ ਦਿਆਂ ਦੋ ਟਾਈਮ।
ਗਰੰਟੀ ਆ, ਲੈ ਜਾ ਬਾਈ ਯਾਰ, ਮੈਂ ਨਾ ਤੂੰ ਘਰੇ ਲਿਜਾ ਕੇ ਚੋ ਲਈਂ, ਫੇਰ ਪੈਸੇ ਪਾ ਦੇ।
ਬਾਅਦ ਚ ਪੈਸੇ ਦੇ ਦੇ।
ਹਾਂ, ਬਾਹਲੀ ਚੰਗੀ ਵੱਛੀ ਆ ਬਾਈ।
ਚੱਲ ਨਾ, ਧੰਨਵਾਦ ਤੇਰਾ, ਪਰ ਮੈਂ ਤਾਂ ਭਰਾਵੋ ਕਾਹਦੀ ਲੈਣੀ, ਮੇਰੇ ਕੋਲ ਤਾਂ ਆਪ 6-7 ਮੱਝਾਂ ਘਰੇ ਹੈਗੀਆਂ। ਤੇ ਉਹ ਤਾਂ ਮੈਂ ਉਦਾਂ ਕਹਿਤਾ ਕਿ ਮੇਰੇ ਵਾਸਤੇ ਕੀ ਕਹਿੰਦਾ ਇਹ।
ਇਹ ਬਈ ਦੂਜਾ ਜਾਂ ਤੀਜਾ ਸੂਆ ਹੋਊਗੀ ਹਨਾ। ਇਹ ਅੱਜ ਹੀ ਆਪਾਂ ਲਿਆਂਦੀ ਆ, ਇਹ ਲਿਆ ਕੇ ਬੰਨ੍ਹੀਆਂ ਹੋਈਆਂ ਹੁਣੇ।
ਠੀਕ ਹੈ।
ਜਰਸੀ ਕ੍ਰਾਸ ਆ, ਮਹੀਨਾ ਹੋ ਗਿਆ ਬਣੀ ਨੂੰ, ਪਰ ਆਪਾਂ ਨਹੀਂ ਇਹ ਚੀਜ਼ ਆਂਦੇ ਗੇ।
ਦੁੱਧ ਚੋ ਲੈਣਾ।
ਦੁੱਧ 8 ਕਿਲੋ ਆ।
ਮੁੱਲ ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ, ਜਮਾਂ ਹੀ ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ।
ਜਮਾਂ ਹੀ ਫਿਕਸ ਹੀ ਆ, 21,000 ਦੀ ਦੇ ਦਿਆਂਗੇ।
ਕੱਢ ਬਾਹਰ ਨੂੰ। ਦੁੱਧ 8 ਕਿਲੋ ਆ, ਚੋ ਲੈਣਾ ਜਿਹੜਾ। ਮਹੀਨਾ ਹੋ ਗਿਆ ਬਾਈ ਕਹਿੰਦਾ ਬਣੀ ਨੂੰ, ਪਰ ਆਪਾਂ ਨਹੀਂ ਕਹਿੰਦੇ ਕਿਉਂਕਿ ਮਹੀਨੇ 'ਚ ਭਰਾਵੋ ਚੈੱਕ ਪਾਸ ਨਹੀਂ ਹੁੰਦੀ, ਤੁਹਾਨੂੰ ਵੀ ਪਤਾ। ਹੋ ਸਕਦਾ ਬਣੀ ਹੋਵੇ, ਹੋ ਸਕਦਾ ਸੱਚੀ ਗੱਭਣ ਹੋਵੇ, ਪਰ ਨਾ ਮੰਨ ਕੇ ਸੌਦਾ ਕਰਿਓ। ਜੇ ਨਿਕਲ ਗਈ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਤੇ
ਨਹੀਂ ਤਾਂ ਬਾਈ ਹੁਣ ਕੋਈ ਖਾਸ ਚੀਜ਼ ਨਹੀਂ ਹੁੰਦਾ, ਰਹਿ ਜਾਂਦੀਆਂ ਸਾਰੀਆਂ।
ਹਾਂ, ਨਹੀਂ ਨਹੀਂ, ਪਹਿਲਾਂ ਹੀ ਨਾ ਮੰਨ ਕੇ ਸੌਦਾ ਕਰੇ, ਹੋ ਸਕਦਾ ਰਹਿ ਗਈ ਤਾਂ ਫਿਰ ਤਾਂ ਬਾਹਲੀ ਵਧੀਆ ਗੱਲ ਆ, ਫਿਰ ਰਾਜੀ ਸੇਵਾ ਕਰ ਲਿਓ, ਰਾਜੀ ਕਰ ਲਿਓ।
ਥਣਾ ਥੁਣਾ ਮੈਨੂੰ ਬਾਈ ਪੂਰੀ ਓਕੇ ਆ। ਇਹ ਆਹ ਥਾਂ 'ਚ ਨਾ ਬਈ ਸਿਰਫ 4-5 ਧਾਰਾਂ ਘੱਟ ਆ, ਜਦੋਂ ਆਪਾਂ ਬਰਾਬਰ ਚੋਣ ਬਹਿੰਦੇ ਆ ਨਾ ਵੀ ਚੱਲ ਤੋਕੜ ਮੰਨ ਕੇ ਵੀ ਹੋ ਹੀ ਜਾਂਦੀਆਂ ਹਨਾ।
8 ਕਿਲੋ ਦੁੱਧ ਹੈ। ਹੂੰ
ਆ ਕਬੈਣੀ ਵਾਲੇ ਮਗਰਲੇ 'ਚ ਸਿਰਫ ਚੌਂ ਪੰਜਾਂ ਧਾਰਾਂ ਦਾ ਫਰਕ ਆ।
ਹੂੰ ਠੀਕ ਹੈ।
ਹਾਂਜੀ, ਉਹ ਆਪਣਾ ਦੱਸਣ ਦਾ ਫਰਜ਼ ਆ, ਕਿਸੇ ਨੇ ਦੂਰੋਂ ਆਉਣਾ ਹੁੰਦਾ।
ਹੂੰ
ਆਹ ਵੱਛੀ ਆ ਬਈ 6 ਤੋਂ 7 ਮਹੀਨਿਆਂ ਦੀ ਜਰਸੀ ਵੱਛੀ ਇਹ ਆ।
ਹੂੰ
ਇਹ ਆਪਾਂ ਦੇ ਦੇਣੀ ਆ 2500 ਰੁਪਏ ਦੀ।
2500 ਦੀ।
ਹਾਂਜੀ।
ਦੋਸਤੋ 6-7 ਮਹੀਨੇ ਦੀ ਉਮਰ ਹੈ, 2500 ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ ਹੈ। ਤਿੰਨ ਵਹਿੜਾਂ, ਤਿੰਨੇ ਦੁੱਧ ਵਾਲੀਆਂ, ਮਤਲਬ ਗੱਭਣ ਹੈ ਨਹੀਂ ਕੋਈ, ਸੂਈਆਂ ਸਵਾਈਆਂ, ਜਿੰਨਾ ਦੁੱਧ ਦੱਸਿਆ ਕੰਡੇ ਵਾਲਾ ਆ। ਇੱਕ ਨੰਬਰ ਤਾਂ ਬਾਹਲੀ ਚੰਗੀ ਆ, 15 ਕਿਲੋ ਦੁੱਧ ਬਹੁਤ ਹੁੰਦਾ, 7.5 ਕਿਲੋ। ਬਾਲਟੀ ਤੜਕੇ ਵੀ ਕਿਨਾਰੀਆਂ ਲਾ ਦਿਆ ਕਰੂ, ਵੱਡੀ ਸਟੀਲ ਵਾਲੀ, ਨਿੱਕੀ ਜੀ ਨਹੀਂ, ਘੁੱਟਵੇਂ ਜੇ ਮੂੰਹ ਵਾਲੀ ਨਹੀਂ, ਖੁੱਲੇ ਮੂੰਹ ਵਾਲੀ, ਜਿੰਨਾ ਓਨਾ ਹੀ ਤਾਂਹ ਮੂੰਹ ਹੋਵੇ ਓਨਾ ਹੀ ਥੱਲਾ ਹੋਵੇ। ਬਾਲਟੀ ਤੜਕੇ ਭਰ ਦੇਣੀ, ਬਾਲਟੀ ਨਹੀਂ ਹੱਥ ਨੇ ਭਰ ਦੇਣੀ ਆ, ਨਜ਼ਾਰੇ ਦੇ ਦੂ ਸਿਆਲੋ ਸਿਆਲ। ਪਰ ਸਿਆਲ ਤਾਂ ਹੁਣ ਲੰਘ ਗਏ, ਗਰਮੀ ਆ ਗਈ ਆ, ਗਰਮੀਓ ਗਰਮੀ ਨਜ਼ਾਰੇ ਦੇ ਦੂਗੀ।
ਵੈੜ ਆ।
ਸਿਆਲ ਤਾਂ ਹੁਣ ਲੰਘ ਗਏ, ਅੱਜ 3-4 ਮਾਰਚ ਹੋ ਗਈ ਆ ਤੇ ਦੂਗਾ ਗਰਮੀ ਕਰੜੀ ਹੋਣੀ, ਚੂੜੀ ਘਸਣੀ ਰੱਬ ਨੇ। ਤੇ ਮਗਰ ਬੱਚਾ ਵੀ ਚੰਗਾ, ਵਧੀਆ ਸੇਵਾ ਕਰ ਲਓਗੇ, ਸੋਹਣੀ ਵਹਿੜ ਤਿਆਰ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।